ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਨਮਤੇ ਨਗਰ ਪਿੰਡ ਸੋਢੀ ਨਗਰ ਦੇ ਵਿੱਚ। ਸੋਢੀ ਨਗਰ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਦੋ ਮਹੀਆਂ ਬਾਈ ਹੁਣਿਆਂ ਦੀਆਂ ਵਿਕਾਊ ਆ, ਇੱਕ ਸੂਣ, ਦੋਵੇਂ ਸੂਣ ਵਾਲੀਆਂ ਹੀ ਆ ਸੌਰੀ, ਤੇ ਦੋਵੇਂ ਮਹੀਆਂ ਤਿਆਰ ਜਮਾਂ ਡਾਲਿਆਂ ਦੇ ਉੱਤੇ, ਜਿਹੜੀ ਮੈਂ ਦੀ ਤੁਹਾਨੂੰ ਜੱਚ ਜੂਗੀ। ਰੇਟ ਸਮੇਤ ਆਪਾਂ ਵੀਡੀਓ ਬਣਾਵਾਂਗੇ। ਜਾਨਵਰ ਜਿਹੜਾ ਵੀ ਤੁਹਾਡੇ ਪਸੰਦ ਆਊਗਾ ਵੀਰੇ, ਤਸੱਲੀ ਤੁਸੀਂ ਆਪ ਆਣ ਕੇ ਹਰ ਇੱਕ ਪੱਖ ਤੋਂ ਕਰਨੀ ਆ, ਉਹ ਤੁਹਾਡੇ ਤੇ ਡਿਪੈਂਡ ਹੋਊਗਾ ਵੀ ਤੁਸੀਂ ਕਿਸ ਤਰ੍ਹਾਂ ਦਾ ਸੌਦਾ ਖਰੀਦਦਾਰੀ ਕਰ ਰਹੇ ਆ। ਆਜੋ ਕਰਦੇ ਬਾਈ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਵੀਰੇ
ਹਾਂਜੀ ਹਾਂਜੀ, ਸਾਰੇ ਠੀਕ ਠਾਕ ਹੈ।
ਠੀਕ ਹੈ? ਚਲੋ ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੀ
ਨਾਮ ਮੇਰਾ ਗੁਰਮੀਤ ਸਿੰਘ ਆ ਜੀ, ਪਿੰਡ ਸੋਢੀ ਨਗਰ।
ਜੀ?
ਤੇ ਆਪਣੀਆਂ ਇਹ ਦੋਵੇਂ ਮੱਝਾਂ ਵਿਕਾਊ ਆ ਤੇ ਇਹਨਾਂ ਨੂੰ ਹਫਤਾ ਹਫਤਾ ਹੀ ਲੈਂਦੀਆਂ ਇਹ।
ਠੀਕ ਹੈ ਜੀ, ਦੋਵੇਂ ਹੀ। ਅੱਛਾ ਵੀਰੇ, ਨਾਮ ਆਪਣਾ ਹੈਗਾ, ਗੁਰਦੁਆਰੇ ਦੇ ਕੋਲੇ ਘਰ ਆ ਗਿਆ ਆਪਣਾ,
ਹਾਂਜੀ, ਦੋਵੇਂ। ਹਾਂਜੀ, ਗੁਰਦੁਆਰੇ ਕੋਲੇ ਘਰ ਆ ਆਪਣਾ, ਬਾਜ਼ਾਰ ਵਿੱਚ ਪੈਂਦਾ ਵਾ ਪਿੰਡ।
ਪਿੰਡ ਦੇ ਵਿੱਚ, ਬਾਜ਼ਾਰ ਦੇ ਵਿੱਚ ਆ ਗਿਆ।
ਹਾਂਜੀ,
ਜੇ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ, ਕੀ ਪੁੱਛ ਕੇ ਆ ਜਾਵੇ ਅਗਲਾ?
ਪਿੰਡ ਵਿੱਚ ਮਤਲਬ ਕਿ ਆਪਣੇ ਘਰ ਅੱਗੇ ਨਾ ਬੋਰਡ ਲੱਗਾ ਹੋਇਆ ਵਾ ਤੇ ਉਹਨੂੰ ਦੇਖ ਕੇ ਆ ਜੇ।
ਬੋਰਡ ਲੱਗਾ। ਪਾਪਾ ਦਾ ਨਾਮ ਕੀ ਹੈਗਾ ਬਾਪੂ ਦਾ?
ਬਾਪੂ ਦਾ ਨਾਮ ਰੇਸ਼ਮ ਸਿੰਘ ਆ ਜੀ।
ਰੇਸ਼ਮ ਸਿੰਘ। ਠੀਕ ਹੈ ਬਾਈ, ਠੀਕ ਹੈ ਬਈ, ਰੇਸ਼ਮ ਸਿੰਘ ਕੇ ਘਰੇ ਜਾਣਾ ਪੁੱਛ ਆਵੇ ਹਨਾ।
ਹਾਂਜੀ, ਜਗਤਾਰ ਜਗਤਾਰ। ਹਾਂਜੀ ਹਾਂਜੀ
ਅੱਛਾ ਵੱਡੇ ਬਾਈ, ਆਪਾਂ ਦੋ ਮਹੀਆਂ ਵੇਚਣੀਆਂ ਆ, ਜਿਹੜੀ ਬੱਲੀ ਮੈਂ ਪੁੱਛੋ ਲੰਡੀ ਆ, ਇਹਦੇ ਕਿੰਨੇ ਦਿਨ ਬਾਕੀ ਆ ਵੀਰੇ?
ਹਾਂਜੀ। ਇਹਦਾ ਵੀਰੇ ਹਫਤਾ ਕੁ ਲੈਂਦੀ ਆ, ਬਾਕੀ ਇੱਕ ਦੋ ਦਿਨ ਉੱਪਰ ਵੀ ਉਹ ਹੱਦ ਆ ਤੇ।
ਠੀਕ ਆ ਵੱਡੇ ਬਾਈ, ਦੁੱਧ ਕਿੰਨਾ ਕੁ ਦੇ ਦਿੰਦੀ ਆ ਵੀਰੇ?
ਹਾਂਜੀ, ਦੁੱਧ ਵੀਰੇ ਬਾਰਾਂ ਲੀਟਰ ਅਸੀਂ ਆਪ ਚੋਇਆ ਵਾ ਤੇ ਅਸੀਂ ਨਾਰਮਲੀ ਦਾਣਾ ਪਾਈਦਾ ਵਾ ਕਿਉਂਕਿ ਸਾਡੇ ਡੰਗਰ ਬਾਹਰ ਜਾਂਦੇ ਆ।
ਠੀਕ ਆ, ਠੀਕ ਆ। ਅੱਛਾ ਵੀਰੇ, ਜਿਵੇਂ ਇੱਕ ਸਿੰਗ ਦਾ ਤੇਰੇ ਦਾ ਬੜਾ ਨੇੜੇ ਕਰੀ ਨਜ਼ਦੀਕ ਕੈਮਰਾ, ਇਹ ਪੋਪਲਾ ਪਾਪਲਾ ਤਾਂ ਨਹੀਂ ਲੱਥਾ ਹੋਇਆ?
ਨਹੀਂ, ਪੋਪਲਾ ਨਹੀਂ ਲੱਥਾ ਵੀਰੇ, ਉਹ ਨਾ ਮਤਲਬ ਕਿ ਸਿੰਗ ਸੰਗਲ ਨਾਲ ਘਸਾਉਂਦੀ ਆ।
ਕਸਾਇਆ ਹੋਇਆ। ਮੈਂ ਕਈ ਵਾਰੀ ਐ ਹੁੰਦਾ ਪੋਪਲਾ ਪਾਪਲਾ ਲੱਥਾ ਹੁੰਦਾ।
ਹਾਂਜੀ ਹਾਂਜੀ। ਨਹੀਂ ਨਹੀਂ ਵੀਰ, ਉਹ
ਠੀਕ ਆ, ਠੀਕ ਹੈ। ਅੱਛਾ, ਉਹਦੇ ਚੋਣ ਚਾਣ ਨੂੰ ਠੰਡੀ ਆ ਵੱਡੇ ਬਾਈ?
ਹਾਂਜੀ ਹਾਂਜੀ, ਚੋਣ ਚਾਣ ਨੂੰ ਬੜੇ ਵਧੀਆ।
ਲੇਵਾ ਲੂਆ ਤਾਂ ਬਹੁਤ ਬਣਾਉਂਦੀ ਹੋਣੀ ਹਨਾ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਲੇਵਾ ਬਣਾਉਂਦੀ ਆ।
ਟੀਕੇ ਤੋਂ ਰਹਿੰਦੀ ਹੈ ਕਿ ਸਾਣ ਤੋਂ ਹੀ ਰਹਿੰਦੀ ਹੈ?
ਇਹ ਟੀਕੇ ਤੋਂ ਵੀ ਰਹਿ ਜਾਂਦੀ ਆ ਤੇ ਸਾਹਨ ਤੋਂ ਵੀ ਰਹਿ ਜਾਂਦੀ ਆ ਜੀ।
ਦੋਵਾਂ ਤੋਂ ਰਹੇ ਆ।
ਹਾਂਜੀ
ਕਈ ਵਾਰੀ ਸਾਣ ਤੋਂ ਮੈਂ ਰਹਿੰਦੀ ਹੁੰਦੀ, ਕਈ ਵਾਰ ਟੀਕੇ ਤੋਂ ਨਹੀਂ ਹੁੰਦੀ, ਮੈਂ ਪੁੱਛ।
ਹਾਂਜੀ
ਅੱਛਾ, ਦੁੱਧ ਬਾਰਾਂ ਲੀਟਰ ਚੋਇਆ ਹੋਇਆ, ਪੋਲੀ ਹੈ ਚੋਣ ਚਾਣ ਨੂੰ?
ਹਾਂਜੀ, ਬਾਰਾਂ ਲੀਟਰ। ਹਾਂਜੀ ਹਾਂਜੀ, ਪੂਰੀਆਂ ਪੋਲੀਆਂ ਦੋਵੇਂ ਚੋਣ ਚ।
ਠੀਕ ਹੈ। ਰੇਟ ਵੀਰੇ ਇਹਦਾ ਕੀ ਰੱਖਾਂਗੇ ਵੱਡੇ ਬਾਈ?
ਇਹਦਾ ਵੀਰੇ ਇੱਕ ਲੱਖ ਦਸ ਹਜ਼ਾਰ ਜੀ।
ਠੀਕ, ਤੋਰੀ ਵੀਰੇ ਮਾੜਾ ਇੱਕ ਅੱਡੀ ਪਾ ਲਓ। ਸੂਆ ਇਹਨੇ ਕਿੰਨਵਾਂ ਸੂਣਾ ਐਤਕੀ?
ਇਹਨੇ ਤੀਜਾ ਸੂਆ ਸੂਣਾ ਜੀ।
ਠੀਕ ਹੈ ਵੀਰੇ। ਲੈ ਮਿੱਤਰੋ, ਤੀਜਾ ਸੂਆ ਜਾਂ ਚੌਥਾ ਇੱਥੇ ਜੇ ਇਹਨੇ ਸੂਣਾ ਵਾ ਕਰਮ ਵਾਲੀ ਨੇ। ਲੇਵੇ ਭਾਂਡੇ ਵਾਲੀ ਮੈਂ ਆ, ਤੁਰਦੀ ਵੇਖਿਓ, ਤੁਹਾਨੂੰ ਤੁਰਦੀ ਨਜ਼ਰ ਆਊਗੀ, ਕਿਉਂਕਿ ਖੜੀ ਮੈਂ ਦਾ ਅੰਦਾਜ਼ਾ ਨਹੀਂ ਹੁੰਦਾ ਹੁੰਦਾ। ਹੁਣ ਪਤਾ ਲੱਗੂਗਾ ਮੈਂ ਕਿਹੜੇ ਭਾਅ ਦੀ ਆ। ਇਹਨੂੰ ਲੈ ਲੰਮੀ ਵੀਰੇ, ਆ ਵੇਖ ਸਕਦੇ ਹੋ ਵੀਰੇ, ਬਾਲੀ ਵੱਡੀ ਉੱਚੀ ਲੰਮੀ ਮੰਨ ਕੇ ਨਾ ਆਇਆ ਜੇ, ਪਰ ਬਾਡੀ ਸਟਰਕਚਰ ਤੋਂ ਪੱਧਰੀ ਪੁੱਧਰੀ ਮੈਂ ਬਹੁਤ ਆ, ਪੁੜਾ ਪੜਾ ਮੈਂ ਦਾ ਬਹੁਤ ਚੰਗਾ ਵਾ ਵੀਰੇ। ਪੁੱਛੋ ਲੰਡੀ ਆ, ਦੁੱਧ ਦੇ ਦਿੰਦੀ ਬਾਰਾਂ, ਤਿਆਰ ਆ ਜਾਵਾਂ ਡਾਲਿਆਂ ਦੇ ਉੱਤੇ ਆ। ਇਹ ਨਾ ਕਿ ਸੂਈ ਹੋਈ ਆ, ਮੈਂ ਵੀ ਮੰਨ ਗਿਆ ਪਹਿਲਾਂ ਬੱਚਾ ਵੇਖ ਕੇ, ਮੈਂ ਕਿਹਾ ਮੈਂ ਸੂਈ ਹੋਊਗੀ, ਪਰ ਨਹੀਂ, ਇਹ ਗੱਭਣੀ ਆ ਹਜੇ ਕਰਮ ਵਾਲੀ ਵੀਰੇ। ਲੇਵਾ ਲੂਵਾ ਦੀਆਂ ਥਣਾ ਵਿਖਾਈ ਦੀ, ਵਿਰਲਾ ਵਰਲਾ ਬਹੁਤ ਚੰਗੀ ਆ ਬਾਈ। ਬਣਦੇ ਵੀਰੇ ਬਸ ਲੇਵੇ ਵੱਲੋਂ ਖਰੀ ਆ ਕਰਮ ਵਾਲੀ ਜਿੰਨੀ ਹੈਗੀ ਆ ਬਾਈ। ਦਿਨ ਤਾਂ ਜ਼ਰੂਰ ਲੈ ਜੂਗੀ ਹਜੇ ਹਫਤਾ ਖੰਡ, ਪਰ ਮੇਰੇ ਇੱਕ ਗੱਲ ਹੈਗੀ, ਮੈਂ ਦੁੱਧ ਵਾਲੀ ਆ ਬਾਈ, ਬਾਰਾਂ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਦੁੱਧ ਹੱਸ ਕੇ ਦੇਈ ਜਾਊਗੀ ਤੁਹਾਡੇ ਘਰੇ। ਚੋਣ ਚਾਣ ਚੰਗਾ ਨਿਕਲੂਗਾ। ਮੈਂ ਅੱਛਾ ਵੀਰੇ, ਦੋ ਨੰਬਰ ਵਾਲੀ ਮੈਂ ਜਿਹੜੀ ਬਾਈ, ਇਹਨੂੰ ਵੀ ਕੱਢ ਹੀ ਲਈ ਬਾਹਰ।
ਇਹ ਵੀ ਵੀਰੇ ਹਫਤਾ ਹੀ ਲੈਂਦੀ ਆ।
ਠੀਕ ਹੈ ਵੀਰੇ।
ਤੇ ਇਹਦਾ ਵੀ ਇਹ ਵੀ ਬਾਰਾਂ ਲੀਟਰ ਦੁੱਧ ਦੇ ਦਿੰਦੀ ਆ ਵੀਰੇ।
ਇਹ ਦੁੱਧ ਕਿੰਨੇ ਕੁ ਦੇ ਦਿੰਦੀ ਹੈ ਵੀਰੇ? ਠੀਕ ਹੈ। ਇਹਨੇ ਸੂਆ ਕਿੰਨਵਾਂ ਸੂਣਾ ਐਤਕੀ?
ਇਹ ਵੀ ਤੀਜੇ ਸੂਏ ਆ ਵੀਰੇ।
ਠੀਕ ਆ ਵੱਡੇ ਬਾਈ, ਠੀਕ ਆ। ਲੈ ਬਈ ਇਹਨੂੰ। ਅੱਛਾ, ਜਿਵੇਂ ਥਣ ਜੇ ਜੋੜਦੀ ਹੈ, ਚੋਏ ਚਾਏ ਵਧੀਆ ਜਾਂਦੇ ਇਹ?
ਹਾਂਜੀ, ਚੋਈ ਬਹੁਤ ਵਧੀਆ ਜਾਂਦੀ ਆ।
ਠੀਕ ਆ।
ਇਹ ਹਜੇ ਲੇਵਾ ਬਣਾਉਗੀ ਨਾ, ਫਿਰ ਥਾਨ ਅਲੱਗ ਅਲੱਗ ਹੋ ਜਾਂਦੇ ਆ।
ਹਾਂ, ਹੈ ਵੈਸੇ ਮੋਢੇ ਨਾਲ ਦੋਵੇਂ ਜੁੜੇ ਹੀ ਆ ਹਨਾ। ਹੂੰ। ਚੋਣ ਚਾਣ ਦੇ ਵਿੱਚ ਤਾਂ ਨਹੀਂ ਦਿੱਕਤ ਆਉਂਦੀ ਇਹਨੂੰ?
ਮਤਲਬ ਕਿ ਆਪਾਂ ਇੱਕ ਥਾਂ ਦੂਜਾ ਫੜ ਕੇ ਤੇ ਦੂਜਾ ਫੜ ਕੇ ਚੋ ਲਈਏ ਨਾ, ਤੇ ਵਧੀਆ ਚੋਈ ਜਾਂਦੀ ਆ।
ਹਾਂ, ਵਧੀਆ ਚੋਈ ਜਾਂਦੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਵੀ ਜਦੋਂ ਭਰ ਗਈ, ਜਦੋਂ ਸੂਪੀ, ਉਦੋਂ ਗੱਲ ਹੋਰ ਹੋ ਜੂਗੀ ਇਹਦੀ।
ਹਾਂ, ਉਦੋਂ ਥੋੜੀ ਵਿਰਲ ਹੋ ਜਾਂਦੀ, ਵੈਸੇ ਦੂਜੇ ਵੀ ਚੋਏ ਜਾਂਦੇ ਆ।
ਠੀਕ ਹੈ, ਠੀਕ ਹੈ। ਵੀ ਹੁਣ ਤਿਆਰ ਕਰਕੇ ਵੀ ਕਹਿ ਸਕਦੇ ਵੀ ਇਕੱਠਾ ਜਿਹਾ ਵੱਧ ਕਰ ਜਾਂਦੀ ਜਿਵੇਂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੋਊਗਾ ਬਾਈ।
ਇਹਦਾ ਵੀਰੇ ਇੱਕ ਲੱਖ ਦਸ ਹਜ਼ਾਰ ਹੀ ਆ।
ਇੱਕ ਲੱਖ ਦਸ ਹਜ਼ਾਰ ਰੁਪਈਆ ਮਾਨਤਨ ਹੋ ਜੂਗਾ ਇਹਦਾ ਵੀ ਵੀਰੇ?
ਹਾਂਜੀ ਹਾਂਜੀ, ਕੋਈ ਨਹੀਂ, ਆਵੇਗਾ ਤੇ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ ਕਰਮ ਵਾਲੀਆਂ ਨੂੰ ਦੋਵਾਂ ਨੂੰ ਹੀ, ਪੱਧਰੀਆਂ ਪੁੱਧਰੀਆਂ ਮਈਆਂ, ਲੇਵੇ ਭਾਂਡੇ ਵਾਲੀਆਂ ਬਾਈ। ਦੇਖੋ ਕਰਾਂ ਦੀ ਤੇ ਤਸੱਲੀ ਕਰਨੀ ਹਰ ਇੱਕ ਪੱਖ ਤੋਂ ਵੀਰੇ ਤੁਹਾਡਾ ਫਰਜ਼ ਹੋਊਗਾ। ਦੋਵੇਂ ਜਾਨਵਰਾਂ ਨੂੰ ਤੋਰ ਫਿਰ ਕੇ ਦਿਖਾਦਾ, ਥਣਾਂ ਦਾ ਸਾਈਜ਼, ਸਿੰਗਾਂ ਦਾ ਬਣਾਵਟ, ਜੋ ਚੀਜ਼ ਮੈਨੂੰ ਨਜ਼ਰ ਆਈ ਆ ਉਹ ਮੈਂ ਦੱਸ ਕੇ ਚੱਲਿਆ ਵਾਂ। ਜੇ ਕਿਤੇ ਕੋਈ ਚੀਜ਼ ਨਾ ਵੀ ਨਜ਼ਰ ਆਈ ਹੋਈ, ਉਹ ਬਾਈ ਤੁਸੀਂ ਆ ਕੇ ਆਪ ਦੇਖ ਲਿਆ ਜੇ, ਕਿਉਂਕਿ ਹਰ ਇੱਕ ਵਾਰੀ ਮੈਂ ਰੱਬ ਨਹੀਂ ਗਾ ਬਾਈ, ਪੰਜ ਚਾਰ ਮਿੰਟ ਦੇ ਵਿੱਚ ਮੈਂ ਪਸ਼ੂ ਦੇ ਬਾਰੇ ਮੁੱਢਲਾ ਪੱਖ ਜਾਣ ਸਕਦਾ, ਮਗਰਲਾ ਨਹੀਂ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ ਵੀਰੇ। ਨੰਬਰ ਦੱਸੀ ਵੀਰੇ ਕਿੰਨਾ ਆਪਣਾ ਬਾਈ?
ਨੰਬਰ ਆਪਣਾ ਛਿਹੱਤਰ ਪੰਜ ਅਠਾਸੀ ਦਸ ਚਾਰ ਛਿਆਨਵੇਂ ਜੀ।
ਜੀ, ਇੱਕ ਵਾਰੀ ਹੋਰ ਆਉਣ ਦਿਓ ਵੀਰੇ।
ਛਿਹੱਤਰ ਪੰਜ ਅਠਾਸੀ ਦਸ ਚਾਰ ਛਿਆਨਵੇਂ।
ਜੀ, ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਸੋਢੀ ਨਗਰ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ।